ਪਿਛਲੇ ਕੁਝ ਦਿਨਾਂ ਵਿੱਚ ਫੋਨ ਦੇ ਉੱਤੇ ਧਮਕੀ ਦੇ ਕੇ ਫਿਰੌਤੀ ਮੰਗਣ ਦੇ ਬਹੁਤ ਸਾਰੇ ਮਾਮਲੇ ਦੇਖੇ ਗਏ ਨੇ। ਤਾਜ਼ਾ ਘਟਨਾ ਤਰਨਤਾਰਨ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਤਰਨਤਾਰਨ ਪੁਲਿਸ ਦੇ ਵੱਲੋਂ ਤਿੰਨ ਅਜਿਹੇ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਹੜੇ ਕਿ ਫੋਨ ਦੇ ਉੱਤੇ ਧਮਕੀਆਂ ਦੇ ਕੇ ਲੋਕਾਂ ਤੋਂ ਫਿਰੌਤੀਆਂ ਵਸੂਲ ਕਰਦੇ ਸੀ। ਦੱਸ ਦਈਏ ਕਿ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤੇ ਗਏ ਸ਼ਮਸ਼ੇਰ ਸਿੰਘ ਉਰਫ ਸ਼ੇਰਾ ਪਿੰਡ ਕੋਟ ਸੀਵੀਆ, ਲਵਪ੍ਰੀਤ ਸਿੰਘ ਲਵ ਪਿੰਡ ਕੋਟ ਸੀਵੀਆ ਅਤੇ ਬਲਜੀਤ ਸਿੰਘ ਵਾਸੀ ਬਘਿਆੜੀ ਦੇ ਵੱਲੋਂ ਪਿੰਡ ਕੋਟ ਸੀਵੀਆ ਦੀ ਰਹਿਣ ਵਾਲੀ ਇੱਕ ਕਰਮਜੀਤ ਕੌਰ ਨਾਮ ਦੀ ਔਰਤ ਤੋਂ 5 ਲੱਖ ਰੁਪਏ ਦੀ ਫਿਰੌਤੀ ਮੰਗੀ ਗਈ ਸੀ ਤੇ ਬਦਲੇ ਦੇ ਵਿੱਚ ਫਿਰੌਤੀ ਨਾ ਦੇਣ ਤੇ ਉਹਨਾਂ ਦੇ ਪਰਿਵਾਰ ਨੂੰ ਮਾਰ ਦੇਣ ਦੀ ਧਮਕੀ ਦਿੱਤੀ ਗਈ ਸੀ, ਜਿਸ ਤੋਂ ਬਾਅਦ ਤਰਨਤਾਰਨ ਪੁਲਿਸ ਦੁਆਰਾ ਇਸ ਮਾਮਲੇ ਦੀ ਬਰੀਕੀ ਨਾਲ ਜਾਂਚ ਕਰਦਿਆਂ ਦੋਸ਼ੀਆਂ ਨੂੰ ਧਰ ਦਬੋਚਿਆ ਗਿਆ।
ਇਹ ਤਰਨਤਾਰਨ ਪੁਲਿਸ ਵੱਲੋਂ ਇੱਕ ਫਿਰੌਤੀ ਜਿਹੜੇ ਮੰਗਣ ਵਾਲੇ ਗਰੋਹ ਦਾ ਜਿਹੜਾ ਵਾ ਉਹ ਪਰਦਾਫਾਸ਼ ਕੀਤਾ ਗਿਆ ਹੈ। ਇਸ ਦੇ ਵਿੱਚ ਕੁਝ ਦਿਨ ਪਹਿਲਾਂ ਇੱਕ ਕੋਟ ਸੀਵਿਆਂ ਦਾ ਪਰਿਵਾਰ ਸੀਗਾ, ਝਬਾਲ ਲਾਗੇ ਪੈਂਦਾ ਜੀ। ਉਸ ਪਰਿਵਾਰ ਨੂੰ ਜਿਹੜੀ ਆ ਫੋਨ ਕਰਕੇ ਉਹਨਾਂ ਕੋਲ 5 ਲੱਖ ਦੀ ਫਿਰੌਤੀ ਜਿਹੜੀ ਆ ਮੰਗੀ ਗਈ ਸੀਗੀ। ਉਸ ਤੇ ਜਿਹੜੀ ਕਾਰਵਾਈ ਕਰਦਿਆਂ ਸਾਡੀ ਟੀਮ ਨੇ, ਐਸਐਚਓ ਝਬਾਲ ਨੇ ਇਸ ਦੇ ਵਿੱਚ ਜਿਹੜੀ ਫਿਰੌਤੀ ਮੰਗਣ ਵਾਲੇ ਬੰਦਿਆਂ ਨੂੰ, ਤਿੰਨ ਬੰਦਿਆਂ ਨੂੰ, ਜਿਨ੍ਹਾਂ ਦਾ ਨਾਮ ਸ਼ਮਸ਼ੇਰ ਸਿੰਘ, ਲਵਪ੍ਰੀਤ ਸਿੰਘ ਤੇ ਲਵਪ੍ਰੀਤ ਸਿੰਘ ਉਰਫ ਲਵ ਜਿਹੜਾ, ਇਹਨਾਂ ਤਿੰਨਾਂ ਨੂੰ ਗ੍ਰਿਫਤਾਰ ਕੀਤਾ ਹੈ। ਇਹਨਾਂ ਤਿੰਨਾਂ ਨੂੰ ਗ੍ਰਿਫਤਾਰ ਕਰਕੇ ਜਿਹੜਾ ਵਾ ਇਸ ਮੁਕੱਦਮੇ ਨੂੰ ਹੱਲ ਕੀਤਾ ਤੇ ਇਸ ਦੇ ਵਿੱਚ ਜਿਹੜਾ ਫੋਨ ਤੋਂ ਜਿਸ ਤੋਂ ਧਮਕੀਆਂ ਆ ਰਹੀਆਂ ਸਨ, ਉਹ ਵੀ ਉਹਨਾਂ ਨੇ ਬਰਾਮਦ ਕੀਤਾ ਹੈ।
ਇਹ ਸਰ ਪਹਿਲਾਂ ਵੀ ਮੁਕੱਦਮੇ ਦੇ ਵਿੱਚ ਹੈਗੇ ਸੀ ਦੋਸ਼ੀ ਮੁੰਡੇ?
ਨਹੀਂ, ਫਿਲਹਾਲ ਤੇ ਇਹਨਾਂ ਦਾ ਕੋਈ ਪਾਸਟ ਕ੍ਰਿਮੀਨਲ ਰਿਕਾਰਡ ਨਹੀਂ ਹੈ। ਇਹ ਹੁਣ ਵਾਲੇ ਜਿਹੜੇ ਮਾਹੌਲ ਤੋਂ ਜਿਹੜਾ ਵਾ ਉਸ ਤੋਂ ਵੇਖ ਕੇ ਇਹਨਾਂ ਆਪਸੀ ਇੱਕ ਵਿਉਂਤਬੰਦੀ ਬਣਾਈ ਵੀ ਅਸੀਂ ਜਿਹੜੀ ਅਲੱਗ-ਅਲੱਗ ਲੋਕਾਂ ਨੂੰ ਫੋਨ ਕਰਕੇ ਜਿਹੜਾ ਉਹਨਾਂ ਕੋਲ ਫਿਰੌਤੀ ਦੀ ਜਿਹੜੀ ਮੰਗ ਸ਼ੁਰੂ ਕਰਨੀ ਹੈ। ਉਸ ਦੇ ਤਹਿਤ ਹੀ ਇਹਨਾਂ ਤਿੰਨਾਂ ਜਣਿਆਂ ਨੇ ਪਲੈਨਿੰਗ ਬਣਾ ਕੇ ਜਿਹੜਾ ਵਾ ਫੋਨ ਕਰਨੇ ਸ਼ੁਰੂ ਕੀਤੇ ਤੇ ਫੋਨ ਦੇ ਵਿੱਚ ਇਹਨਾਂ ਫੋਨ ਕਰਕੇ ਇਹਨਾਂ ਕੋਲ 5 ਲੱਖ ਰੁਪਏ ਦੀ ਮੰਗ ਕੀਤੀ ਸੀ, ਨਹੀਂ ਤੇ ਇਹਨਾਂ ਨੂੰ ਜਾਨੋਂ ਮਾਰਨ ਦੀ ਧਮਕੀ ਦੀ ਜਿਹੜੀ ਆ ਉਹ ਦੇ ਰਹੇ ਸਨ। ਇਸ ਨੂੰ ਹੱਲ ਕਰਦਿਆਂ ਇਹਨਾਂ ਤਿੰਨਾਂ ਦੀ ਗ੍ਰਿਫਤਾਰੀ ਕੀਤੀ ਹੈ। ਇਹਨਾਂ ਨੂੰ ਪੇਸ਼ ਅਦਾਲਤ ਕਰਕੇ ਇਹਨਾਂ ਦਾ ਰਿਮਾਂਡ ਲਿਆ ਜਾਵੇਗਾ ਤੇ ਬਾਕੀ ਜਿਹੜੀ ਮਜ਼ੀਦ ਪੁੱਛਗਿੱਛ ਆ ਉਸ ਤੋਂ ਬਾਅਦ ਕੀਤੀ ਜਾਵੇਗੀ।
ਸਰ, ਕੋਈ ਗਰੋਹ ਗਰੂ ਵੀ ਨਾਲ ਕੋਈ ਸੰਬੰਧਿਤ ਹੈਗਾ ਇਹਨਾਂ ਦਾ, ਕੋਈ ਇਹਦਾ ਅਜੇ ਤੱਕ ਕੋਈ ਪੁੱਛਗਿੱਛ?
ਹਾਂਜੀ, ਇਹਨਾਂ ਦੀ ਅਰੈਸਟ ਹੁਣ ਪਾਈ ਹੈ। ਇਹਨਾਂ ਨੂੰ ਪੇਸ਼ ਅਦਾਲਤ ਕਰਕੇ ਇਹਨਾਂ ਦਾ ਰਿਮਾਂਡ ਲੈਣ ਤੋਂ ਬਾਅਦ ਜਿਹੜਾ ਵਾ ਅਗਲੀ ਪੁੱਛਗਿੱਛ ਕੀਤੀ ਜਾਊਗੀ ਕਿ ਹੋਰ ਵੀ ਇਹਨਾਂ ਕਿੰਨੀਆਂ ਲੋਕਾਂ ਨੂੰ ਜਿਹੜੀ ਆ ਕਾਲ ਕੀਤੀ ਆ ਤੇ ਕਿੰਨੇ ਲੋਕਾਂ ਕੋਲ ਇਹਨਾਂ ਦੀ ਫਿਰੌਤੀ ਮੰਗ ਚੁੱਕੇ ਨੇ।
ਸਰ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਕਿ ਜਿਹੜੇ ਇਸ ਲੋਕ ਜਿਹੜੇ ਆ ਫੋਨ ਕਰਨੇ, ਨਵੇਂ ਗਰੋਹ ਜਿਹੜਾ ਤਿਆਰ ਹੁੰਦਾ ਹੈ ਤੇ ਫੋਨ ਕਰਕੇ ਲੋਕਾਂ ਨੂੰ ਗੁੰਮਰਾਹ ਕਰਦਾ, ਡਰਾਉਂਦਾ ਹੈ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਇਹ ਮੈਂ ਅਪੀਲ ਕਰਨਾ ਚਾਹੁੰਦਾ ਵੀ ਜੇ ਇਹੋ ਜਿਹੀ ਕੋਈ ਵੀ ਤੁਹਾਨੂੰ ਕਿਸੇ ਵੱਲੋਂ ਕਾਲ ਆਉਂਦੀ ਆ, ਤੁਸੀਂ ਤੁਰੰਤ ਸੂਚਨਾ ਜਿਹੜੀ ਆ ਪੁਲਿਸ ਨੂੰ ਦਿਓ। ਸਾਡੇ ਵੱਲੋਂ ਜਿਹੜੀ ਆ ਉਸ ਦੇ ਉੱਤੇ ਜੋ ਬਣਦੀ ਕਾਰਵਾਈ ਆ ਉਹ ਕੀਤੀ ਜਾਵੇਗੀ ਤੇ ਇਹੋ ਜਿਹੇ ਲੋਕਾਂ ਜਿਹੜਾ ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਡਰਾਉਂਦੇ ਧਮਕਾਉਂਦੇ ਨੇ, ਉਹਨਾਂ ਨੂੰ ਫੜ ਕੇ ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਸਰ, ਨੌਜਵਾਨ ਪੀੜ੍ਹੀ ਨੂੰ ਵੀ ਕੋਈ ਅਪੀਲ ਕਰਨੀ ਚਾਹੋਗੇ?
ਨੌਜਵਾਨ ਪੀੜ੍ਹੀ ਨੂੰ ਮੈਂ ਅਪੀਲ ਕਰਨਾ ਚਾਹੂੰਗਾ ਵੀ ਇਹੋ ਜਿਹੇ ਜਿਹੜੇ ਵੀ ਕ੍ਰਾਈਮ ਪੇਸ਼ਾ ਨੇ ਜਾਂ ਜਿਹੜੀਆਂ ਕ੍ਰਾਈਮ ਵਾਲੀਆਂ ਚੀਜ਼ਾਂ ਨੇ, ਇਹਨਾਂ ਤੋਂ ਆਪਣੇ ਆਪ ਨੂੰ ਦੂਰ ਰੱਖਣ, ਆਪਣੀ ਇੱਕ ਉਸਾਰੂ ਜ਼ਿੰਦਗੀ ਜੀਣ ਤਾਂ ਕਿ ਕੱਲ੍ਹ ਨੂੰ ਆਪਣੇ ਮਾਂ ਪਿਓ, ਆਪਣੇ ਪਰਿਵਾਰ ਦਾ ਜਿਹੜਾ ਨਾਂ ਰੋਸ਼ਨ ਕਰਨ।
Thank you.
Bureau report, Live Tej Channel, Patiala.